ਲੋ ਜੀ ਦੋਸਤੋ, ਕਿਆ ਹਾਲ ਚਾਲ? ਅੱਜ ਗਏ ਜੀ ਅਸੀਂ ਸਵੇਰੇ ਮੁਰਗੀ ਫਾਰਮ ਤੇ, ਦੇਖਿਆ ਸਾਡੀ ਮੁਰਗੀਆਂ ਵੱਡੀਆਂ ਹੋ ਗਈਆਂ। ਵਾਹਵਾ ਦਿਨਾਂ ਬਾਅਦ ਅੱਜ ਮੈਂ ਗਿਆ ਤੇ ਇਹਨਾਂ ਨੂੰ ਦਾਣਾ ਪਾਇਆ ਤੇ ਦਾਣਾ ਦੇਖੋ ਕਿੰਨੀ ਸਪੀਡ ਨਾਲ ਲੱਗੇ ਖਾਣ। ਹੁਣ ਦੇਖੋ ਕਿੱਦਾਂ ਫੁਰਤੀ ਮਾਰਨ ਦੇ। ਹੁਣ ਦੇਖੋ ਇੱਧਰ ਵੀ ਕਿੰਨੀ ਤੇਜ਼ ਲੱਗੇ ਦਾਣਾ ਖਾਣ। ਸਪੀਡ ਚੈੱਕ ਕਰੋ ਤੁਸੀਂ। ਦੇਖੋ ਇੱਧਰ ਵੀ ਕਿੱਦਾਂ ਡੱਬੇ ਘੇਰੇ ਇਹਨਾਂ ਨੇ। ਅੱਧੇ ਬਹਿ ਗਏ ਦਾਣਾ ਖਾ ਕੇ। ਦੇਖੋ ਕਿੰਨੀ ਤੇਜ਼ ਲੱਗੇ ਦਾਣਾ ਖਾਣ। ਅੱਜ ਮੈਂ ਬਹੁਤ ਦਿਨਾਂ ਬਾਅਦ ਆਇਆ ਸੀ ਫਾਰਮ 'ਚ। ਅੱਗੇ ਆ ਕੇ ਦੇਖਿਆ ਤਾਂ ਭੁੱਖੇ ਬੜੇ ਹੋ ਗਏ ਮੁਰਗੇ ਸਾਡੇ।